ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਅੱਜ ਭਾਰਤ ਵੱਲੋਂ ਪਾਕਿਸਤਾਨ ਵਿੱਚ ਵਸਦੇ ਅੱਤਵਾਦੀਆਂ ਨੂੰ ਸਬਕ ਸਿਖਾਉਣ ਦੀ ਗੱਲ ਕੀਤੀ ਜਾ ਰਹੀ ਸੀ ਤੇ ਉਸ ਦੇ ਸਬੰਧ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇੱਕ ਅਹਿਮ ਫੈਸਲਾ ਲੈਂਦੇ ਹੋਏ ਭਾਰਤ ਤੇ ਪਾਕਿਸਤਾਨ ਦਰਮਿਆਨ ਜੋ ਤਣਾਅ ਵਧਿਆ ਸੀਗਾ, ਉਸ ਨੂੰ ਲੈ ਕੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਠਿਕਾਣਿਆਂ ਦੇ ਉੱਤੇ ਭਾਰਤੀ ਫੌਜ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਆ ਤੇ ਉਹਨਾਂ ਨੂੰ ਤਹਿਸ-ਨਹਿਸ ਕੀਤਾ ਜਾ ਰਿਹਾ। ਇਸ ਸੰਬੰਧੀ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਭੁਪਿੰਦਰ ਸਿੰਘ ਰਾਜੂ ਜੀ। ਗੱਲ ਕਰਦੇ ਹਾਂ ਇਹਨਾਂ ਨਾਲ। ਰਾਜੂ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਆਉਣ ਤੇ ਤੁਹਾਡਾ ਸਵਾਗਤ ਹੈ ਤੇ ਗੱਲ ਕਰਾਂਗੇ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਹਿਲਗਾਮ ਦੇ ਵਿੱਚ ਹੋਏ ਹਮਲੇ ਦਾ ਬਦਲਾ ਲੈਣ ਵਾਸਤੇ ਉਹਨਾਂ ਵੱਲੋਂ ਇੱਕ ਅਹਿਮ ਕਦਮ ਚੁੱਕਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਠਿਕਾਣੇ ਸੀਗੇ, ਉਹਨਾਂ ਨੂੰ ਤਹਿਸ-ਨਹਿਸ ਕਰਨ ਦੇ ਵਿੱਚ ਭਾਰਤੀ ਫੌਜ ਨੇ ਸਫਲਤਾ ਹਾਸਲ ਕੀਤੀ ਹੈ। ਤੇ ਤੁਸੀਂ ਕਿੰਨਾ ਕੁ ਇਸ ਕਦਮ ਨੂੰ ਸ਼ਲਾਘਾਯੋਗ ਕਦਮ ਮੰਨਦੇ ਜੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਪਬਲਿਕ ਸੁਣਦੀ ਆ, ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਤੇ ਇੱਕ ਉੱਥੇ ਪਹਿਲਗਾਮ ਦੇ ਵਿੱਚ ਜਿਹੜੇ ਪਰਿਵਾਰ ਦੇ ਬੰਦੇ, ਉਹਨਾਂ ਨੂੰ ਮੈਂ ਸ਼ਹੀਦਾਂ 'ਚ ਹੀ ਗਿਣੂੰਗਾ ਜਿਹੜੇ ਸ਼ਹੀਦ ਹੋਏ ਨੇ। ਪਹਿਲਾਂ ਤੇ ਸਾਰੀ ਆਮ ਆਦਮੀ ਪਾਰਟੀ ਵੱਲੋਂ, ਸਾਡੇ ਵੱਲੋਂ ਅਸੀਂ ਉਹਨਾਂ ਨਾਲ ਦੁੱਖ ਜ਼ਾਹਰ ਕਰਦੇ ਹਾਂ। ਜੋ ਉਸ ਪਰਿਵਾਰ ਦੇ ਨਾਲ ਹੋਇਆ, ਉਹ ਮਾੜੀ ਗੱਲ ਹੋਈ ਹੈ। ਦੂਸਰੇ ਨੰਬਰ ਦੇ ਉੱਤੇ ਜੋ ਤੁਸੀਂ ਦੇਖੋ, ਸਿਆਸਤ ਨੂੰ ਸਾਈਡ ਤੇ ਕਰਕੇ ਇਹ ਵਾਲੀ ਆਪਾਂ ਗੱਲ ਕਰ ਸਕਦੇ ਹਾਂ, ਕਿਉਂਕਿ ਅੱਤਵਾਦ ਜਿਹੜਾ ਨਾ, ਅੱਤਵਾਦ ਕਿਸੇ ਵੀ ਪਾਸੇ ਮਾੜਾ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਜਤਿੰਦਰ ਜੀ ਕਿ ਤੁਸੀਂ ਇਸ ਕੰਮ ਨੂੰ ਕਿੰਨਾ ਕੁ ਠੀਕ ਸਮਝਦੇ ਹੋ, ਜੇ ਅਸੀਂ ਉਸ ਬੰਨੇ ਵੇਖਿਆ ਜਾਂਦਾ, ਜੇ ਅਸੀਂ ਉਸ ਬੰਨੇ ਵੇਖਦੇ ਹਾਂ ਤੇ ਜੋ ਹੋ ਰਿਹਾ, ਜਿਹੜੀ ਜੰਗ ਆ, ਜੰਗ ਕਿਸੇ ਵੀ ਮੁਲਕ ਵਿੱਚ ਲੱਗੇ ਉਹ ਮਾੜੀ ਆ। ਜਦੋਂ ਜੰਗ ਦੇ ਹਾਲਾਤ ਬਣਦੇ ਨੇ, ਬੜਿਆਂ ਦੇ ਰੋਜ਼ਗਾਰ ਜਿਹੜੇ ਆ, ਰੋਜ਼ਗਾਰ ਗਵਾਚ ਜਾਂਦੇ ਨੇ। ਇਹ ਜੰਗ ਜਿਹੜੀ ਆ, ਇਹ ਕਿਸੇ ਵੀ ਮੁਲਕ ਵਿੱਚ ਲੱਗੇ, ਇਹ ਗਰੀਬੀ ਲਿਆਉਂਦੀ ਆ। ਬਾਕੀ ਮੈਂ ਮੋਦੀ ਸਾਹਿਬ ਦੀ ਗੱਲ ਕਰਦਾ ਕਿ ਮੋਦੀ ਸਾਹਿਬ ਜੀ ਨੇ ਜਿਹੜਾ ਇਹ ਅੱਤਵਾਦ ਦੇ ਖਿਲਾਫ ਉੱਧਰ ਜਾ ਕੇ ਪਾਕਿਸਤਾਨ ਦੇ ਵਿੱਚ ਹਮਲਾ ਕਰਕੇ ਜਿਹੜੇ ਅੱਤਵਾਦੀ, ਜਿਹੜੇ ਅੱਤਵਾਦ ਦੇ ਠਿਕਾਣੇ ਨੇ, ਜੇ ਉਹ ਖਤਮ ਕੀਤੇ ਨੇ, ਉਹਦੇ ਵਿੱਚ ਅਸੀਂ ਮੋਦੀ ਸਾਹਿਬ ਦੀ ਵੀ ਸ਼ਲਾਘਾ ਕਰਦੇ ਹਾਂ, ਇਸ ਕੰਮ ਦੀ ਵੀ ਸ਼ਲਾਘਾ ਕਰਦੇ ਹਾਂ। ਪਰ ਜਿਹੜਾ ਦੋ ਮੁਲਕਾਂ ਦੇ ਵਿੱਚ ਜਿਹੜੀ ਜੰਗ ਆ, ਜੰਗ ਲੱਗਣੀ ਜਿਹੜੀ ਆ, ਉਹਦੇ ਵਿੱਚ ਸਾਨੂੰ ਹਰ ਇੱਕ ਚੀਜ਼ ਦੇ ਉੱਤੇ ਵਿਚਾਰ ਕਰਨਾ ਚਾਹੀਦਾ ਸੀਗਾ।
جے اسیں تھوڑا جیہا بریکی وچ جائیے تے جے پہلگاؤں دے وچ حملہ ہویا، اس حملے دا مین جیہڑا کارن کی سیگا؟ ٹھیک ہے، ਅੱਤਵਾਦੀ کارن سیگے، پر آپاں اوہدے وچ ایہہ ویکھیے وی ایتھے غلطی ساڈی اپنی کیہدی سیگی۔ مودی صاحب دا سب توں پہلاں سانوں ایہہ چاہیدا کہ اسیں اپنے گھر وچ نگاہ ماریے وی جے اوہ 100-200 کلومیٹر جیہڑا لنگھ کے یا 100-200، ایہہ اندازہ جیہا لے کے چلو تسیں وی میٹر گز لنگھ کے یا 100-200 کلومیٹر لنگھ کے اوہ اگے آئے نیں، اوہ چ کمی پیشی کیہدی سیگی؟ اوتھے ساڈی جیہڑی انٹیلیجنسی سی، مودی سرکار دا جیہڑا سارا سسٹم سیگا، اوہدا تانا بانا اوہ کتھے سیگا؟ جے 3 دن پہلاں آپاں اوتھوں جیہڑی آ اوہ سرکشا جیہڑی آ اوہ ہٹائی آ، چلو صوبہ سرکار دے نال نال ایہہ کیندر سرکار دی وی ذمہ واری بندی سیگی وی جیہڑے وی اوتھے ਅੱਤਵਾਦੀ حملہ ہویا، پہلاں اپنے والے بنے نگاہ ماریے۔ تے جیہڑی تسیں گل کر رہے ہو وی ایہناں تسیں کنا کو جائز سمجھدے ہو، میرا خیال آ وی میریاں گلاں دے وچ تقریباً تقریباً ایہہ تہانوں جواب مل گیا ہوئے گا جی کہ وی سانوں اپنے ول تھوڑی جیہی جھاتی مار کے ایہہ فیر ہی ایڈے ایڈے وڈے جیہڑے آ جنگاں دا، یدھ دا، جو وی ایہہ سسٹم بن رہیا گا، ایہدے نال ہر اک بندے تے اثر پیندا۔ تسیں ہن ہی لا لو، چلو اسیں سری امرتسر صاحب توں بولدے آں، ہرمندر صاحب روز دا لکھ بندہ تقریباً باہروں اندروں آؤندا۔ جے اج ویکھیا جاوے تے اوس لکھ بندہ آؤن دے نال کنیاں جنیاں دی روزی روٹی جیہڑی سیگی، آٹو والے لا لو، کوئی اوتھے ریڑھیاں والے لا لو، ہور سارا سسٹم لا لو، سارا تانا بانا جیہڑا نا ایہہ ہل جاندا۔ اس کر کے چلو ਅੱਤਵਾਦੀਆਂ ਦੇ ਖਿਲਾਫ جیہڑا وی مورچہ کھولیا، اوہ تے بہت ودھیا گل آ، پر کوشش کیتی جانی چاہیدی آ وی ایہہ جیہڑے حالات جنگ والے بنن ڈئے آ، ایہہ کسے نہ کسے طریقے دے نال اس بنے آپاں نوں نہ تریا جاوے۔
جی، بے شک گل کیتی جاندی ہے دیش ਦੇ ਪ੍ਰਧਾਨ ਮੰਤਰੀ ਜੀ ਵੱਲੋਂ، ਦੇਸ਼ ਦੇ ਰੱਖਿਆ ਮੰਤਰੀ ਜੀ ਵੱਲੋਂ ਕਿ ਜਿਹੜਾ ਅਸੀਂ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਠਿਕਾਣੇ ਸੀਗੇ, ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ। ਪਰ ਦੂਜੇ ਬੰਨੇ ਜੇਕਰ ਗੱਲ ਕੀਤੀ ਜਾਵੇ ਪਾਕਿਸਤਾਨ ਦੀ, ਪਾਕਿਸਤਾਨ ਜਾਂ ਤੇ ਇਹ ਸਮਝਿਆ ਜਾਵੇ ਕਿ ਪਾਕਿਸਤਾਨ ਉਹਨਾਂ ਅੱਤਵਾਦੀਆਂ ਦੀ ਹਮਾਇਤ ਕਰਦਾ ਸੀਗਾ ਤੇ ਉਸ ਤੋਂ ਬਾਅਦ ਅੱਜ ਉਸਨੇ ਲਗਾਤਾਰ ਜਿਹੜੇ ਨੇ ਪਾਕਿਸਤਾਨ ਦੀ ਜਿਹੜੀ ਆਰਮੀ ਆ, ਉਹਨਾਂ ਵੱਲੋਂ ਲਗਾਤਾਰ ਜਿਹੜੇ ਨੇ ਭਾਰਤ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਭਾਰਤ ਦੇ ਏਅਰਬੇਸ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ ਜਾਂ ਹੋਰ ਅਜਿਹੇ ਠਿਕਾਣੇ ਨੇ ਫੌਜ ਦੇ ਜਿੱਥੇ ਹਮਲੇ ਕੀਤੇ ਜਾ ਰਹੇ ਆ ਨਜਾਇਜ਼ ਪਿੰਡਾਂ ਦੇ ਵਿੱਚ, ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ ਆ, ਕਿਉਂਕਿ ਉੱਥੇ ਜੇਕਰ ਭਾਰਤੀ ਫੌਜ ਨਿਸ਼ਾਨਾ ਬਣਾਉਂਦੀ ਹੈ ਤਾਂ ਉਹ ਸਿੱਧਾ ਟਾਰਗੇਟ ਫਿੱਟ ਕਰਕੇ, ਨਿਸ਼ਾਨਾ ਬਣਾ ਕੇ ਅੱਤਵਾਦੀਆਂ ਦੇ ਠਿਕਾਣਿਆਂ ਨੂੰ ਹੀ ਹਮਲਾ ਬਣਾ ਰਹੀ ਹੈ। ਪਰ ਪਾਕਿਸਤਾਨ ਵੱਲੋਂ ਜਿਹੜਾ ਹਮਲਾ ਕੀਤਾ ਜਾ ਰਿਹਾ ਹੈ, ਉਹ ਨਿਰਦੋਸ਼ ਲੋਕਾਂ ਦੇ ਉੱਤੇ ਕੀਤਾ ਜਾ ਰਿਹਾ ਹੈ। ਪਿੱਛੇ ਜਿਹੇ ਜੇਕਰ ਅਸੀਂ ਗੱਲ ਕਰੀਏ ਤੇ ਇਹ ਪੁੰਛ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ, ਉਹ ਵੀ ਇੱਕ ਨਿੰਦਣਯੋਗ ਗੱਲ ਹੈ।
صحیح اے جی، بالکل۔ ایہہ پاکستان نوں وی تھوڑا جیہا چاہیدا، کیونکہ زیادہ تر جیہڑا وا اوہ سسٹم ایہو جیہا بن چکا پاکستان دے وچ۔ ہن پچھے جیہے وی تسیں کنے اپنے فوجی ویر، سال کو اندازہ ہو گیا، سال 1.5 سال ہو گیا، اودوں ایہہ ساری کارروائی پئی آ۔ ایہہ پاکستان نوں وی ایہہ چیز چاہیدی آ وی اپنا جیہڑا وی تہاڈا اوتھوں اتوادی سنگٹھن جو وی ہیگا، ایہہ پاکستان نوں وی چاہیدا کہ اوہ اپنے حساب دے نال اوہنوں ختم کرے تے لوکاں نوں امن شانتی دے نال جین دیوے۔ تے جیہڑی کوئی گل تسیں ایہہ کر رہے ہو کہ جیہڑا اک اوہ نردوش لوکاں دے اتے گولہ باری کر رہیا، ایہہ بڑی بزدلی والی گل آ پاکستان دی۔ باقی مودی صاحب نے جیہڑے وی اتوادیاں دے ٹکانیاں دے اتے اپنا گولہ باری کر رہے آ، اسیں مودی صاحب دے نال آں، اسیں اپنی دیش دی سینا دے نال آں۔ جتھے وی کتے لوڑ پیندی آ، اسیں چلو اوہناں دے نال۔
راجو جی، میں ایتھے اک تہاڈے نال گل سانجھی کرنی چاہواں گا۔ جیویں تسیں گل کیتی آ کہ جیکر دیش دے بارڈراں دے اتے جنگ لگدی اے، بے شک تسیں گولی باری نہیں چلا سکدے، پر جو وی آرمی نوں پچھوں مدد چاہیدی ہوؤگی، اوہ پنجاب واسی، جس طرح پہلیاں جنگاں دے وچ ایہہ پنجاب واسی جیہڑے سیگے، اوہ فوج دی کھانا تیار کر کے لے کے جاندے سیگے، ہور ساز و سامان جیہڑا سیگا اوتھے لے کے جاندے سی۔ اج تسیں وڈی گل کہہ دتی کہ اسیں اوہناں دے اج وی نال آں تے جیکر فوجی جواناں نوں کسے گل دی ضرورت پیندی آ تے اوہ پہل دے آدھار تے اگے ہو کے اوہناں دی ضرورت نوں پورا کرن وچ سہائی ہون گے۔ ایتھے اک بڑی وڈی گل ہے کہ جتھے بارڈراں تے جنگ چھڑن دے آثار بنے ہوئے نیں، اوتھے ہی اج دیش دے اندر وی اک جنگ اجیہی چھڑ گئی ہے کہ لوک، جس طرح گل کر لئیے کہ پٹرول پمپاں دے اتے لمبیاں قطاراں لگ گئیاں نیں پیٹرول جمع کرن دیاں، یا جیکر جنگ لگدی ہے تے کنے دن لگدی ہے، اس نوں ویکھدے ہوئے عام ناگرک جیہڑا ہے اوہ دکاناں دے اتے راشن سٹور کرن لئی جیہڑا وا اوہ دکاناں دے اتے جا رہیا۔ پر ویکھن وچ ایہہ آیا کہ کتے نہ کتے جیہڑے دکاندار نیں، اوہناں ولوں ہریک وستو دے جیہڑے ریٹ نیں اوہ ودھا دتے گئے نیں۔ ایہنوں تسیں کس نظریے دے نال ویکھدے ہو؟
دیکھو جتندر جی، جیہڑا عام ہی لوکاں دی نا اک سوچ جیہی بن جاندی آ وی ہاں یار، جنگ لگ گئی آ، کی پتا کی ہو جانا، کی نہیں ہو جانا۔ میں اپنی عام آدمی پارٹی ولوں وی، ساڈے بہت ستکار یوگ CM ਸਰਦਾਰ ਭਗਵੰਤ ਮਾਨ ਜੀ ہوراں ولوں وی ساری جنتا نوں بینتی کردا وی کوئی ایہو جیہی کوئی گل بات نہیں گی۔ ساڈے کول بڑے اناج دے جیہڑے بھنڈار بھرے پئے نیں پچھے۔ کسے چیز دی کوئی گل، کوئی ٹینشن نہ لو۔ پر چلو، کسے ویلے ہر اک دی آپو اپنی سوچ ہے، کسے دی سوچ توں اسیں بدل نہیں سکدے، پر چلو ساڈا اک بندا وی اسیں اپیل کر سکدے ہاں، بینتی کر سکدے ہاں کہ کوئی ایہو جیہی گل بات نہیں، بہت کچھ آ۔ تے تہاڈے اس چینل دے مادھیم راہیں ਮੈਂ ਇਹ ਵੀ ਬੇਨਤੀ ਕਰਦਾ ਵੀ ਜਿਹੜੇ ਜਿਹੜੇ ਵੀ ਦੁਕਾਨਦਾਰ ਕੋਈ ਇਹ ਚੀਜ਼ਾਂ ਦੇ ਕੋਈ ਰੇਟ, ਜਿਵੇਂ ਤੁਸੀਂ ਦੱਸਿਆ ਵੀ ਅੰਦਰੂਨੀ ਜੰਗ ਵੀ ਚੱਲ ਜਾਂਦੀ ਆ, ਵੀ ਕੋਈ ਵੀ ਮਾਤੜ ਬੰਦਾ ਜਿਹੜਾ ਵੀ ਆ, ਉਹ ਤਕਰੀਬਨ ਤਕਰੀਬਨ ਇਹਨਾਂ ਹਾਲਾਤਾਂ ਦੇ ਵਿੱਚ, ਮੈਂ ਅੱਗੇ ਵੀ ਗੱਲ ਕਰ ਚੁੱਕਾ ਵੀ ਚਲੋ ਕਿਸੇ ਵੇਲੇ ਕੋਈ ਕੰਮ ਨਹੀਂ ਲੱਭਦਾ ਜਾਂ ਕੋਈ ਲੋਕ ਸੋਚ ਲੈਂਦੇ ਵੀ ਯਾਰ ਜੰਗ ਲੱਗਣ ਲੱਗੀ ਆ, ਪਤਾ ਨਹੀਂ ਕੀ ਹੋ ਜਾਣਾ ਕੀ ਨਹੀਂ, ਕੰਮਾਂ ਕਾਰਾਂ ਤੇ ਬਹੁਤ ਫਰਕ ਪੈਂਦਾ। ਅਸੀਂ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਕੰਟਰੋਲ ਰੇਟ ਤੇ ਜਿਸ ਹਿਸਾਬ ਨਾਲ ਤੁਸੀਂ ਪਹਿਲਾਂ ਚੱਲ ਰਹੇ ਹੋ, ਉਸ ਹਿਸਾਬ ਦੇ ਨਾਲ ਹੀ ਲੋਕਾਂ ਨੂੰ ਜੋ ਵੀ ਆ ਕੋਈ ਖਾਣ ਪੀਣ ਦਾ, ਕੋਈ ਦਵਾਈਆਂ ਦਾ, ਕੋਈ ਪੈਟਰੋਲ ਵਾਲਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਇਸ ਬੰਨੇ ਨਾ ਜਾਈਏ। ਨਹੀਂ ਤਾਂ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਜਿਹੜੇ ਆ, ਉਹ ਇਸ ਵੇਲੇ ਹਰ ਇੱਕ ਚੀਜ਼ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਵਾਚ ਰਹੇ ਆ, ਦੇਖ ਰਹੇ ਆ। ਮੇਰਾ ਨਹੀਂ ਖਿਆਲ ਵੀ ਕੋਈ ਜ਼ਿਆਦਾ ਇਸ ਬੰਨੇ ਉਹ ਤੁਰਨ ਦੇਣਗੇ। ਆਉਣ ਵਾਲੇ ਹਾਲਾਤਾਂ ਦੇ ਵਿੱਚ ਸੀਐਮ ਸਾਹਿਬ ਦਾ ਪੂਰਾ ਧਿਆਨ ਆ। ਸੀਐਮ ਸਾਹਿਬ ਨੇ ਵੀ ਖੁੱਲ੍ਹ ਕੇ ਕਹਿ ਦਿੱਤਾ, ਇਹ ਇਸ ਵੇਲੇ ਜੋ ਮੌਕਾ ਬਣਿਆ ਵਾ, ਇਸ ਵੇਲੇ ਜਿਹੜਾ ਸਾਡਾ ਸਾਰਾ ਦੇਸ਼ ਜਿਹੜਾ ਇਕਜੁੱਟ ਹੋਣਾ ਚਾਹੀਦਾ, ਪਾਰਟੀ ਬਾਜ਼ੀਆਂ ਤੋਂ ਉੱਠ ਕੇ ਸਾਨੂੰ ਇਹ ਸਾਰੀ ਗੱਲ ਕਰਨੀ ਚਾਹੀਦੀ ਹੈ ਕਿ ਵੀ ਨਹੀਂ ਯਾਰ, ਜੇ ਮਾਨ ਸਾਹਿਬ ਨੇ ਵੀ ਇਹੋ ਬੇਨਤੀ ਕੀਤੀ ਹੈ ਵੀ ਆਪਾਂ ਸਰਕਾਰ ਦੇ ਨਾਲ ਆ, ਜਿੱਥੇ ਵੀ ਫੌਜ ਨੂੰ ਪੰਜਾਬ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਵੀ ਕੋਈ ਲੋੜ ਪੈਂਦੀ ਆ, ਅਸੀਂ ਸਾਰੇ ਨਾਲ ਰਲ ਕੇ ਸਰਕਾਰ ਦਾ, ਆਰਮੀ ਦਾ, ਹਰ ਇੱਕ ਫੌਜ ਦਾ, ਸਾਡੀਆਂ ਜਿਹੜੀਆਂ ਤਿੰਨੇ ਜਲ ਥਲ ਸੈਨਾ ਜਿਹੜੀਆਂ ਤਿੰਨੇ ਨੇ, ਅਸੀਂ ਉਹਨਾਂ ਦਾ ਹਰ ਇੱਕ ਪਾਸਿਓਂ ਜੋ ਸਾਥ ਦੇ ਸਕਦੇ ਹਾਂ, ਜ਼ਰੂਰ ਦੇਵਾਂਗੇ।
ਜੀ, ਜਿਵੇਂ ਗੱਲ ਮੈਂ ਮਹਿੰਗਾਈ ਦੀ ਕੀਤੀ ਸੀਗੀ ਕਿ ਅਜੇ ਜੰਗ ਦੇ ਹਾਲਾਤ ਹੀ ਬਣੇ ਆ, ਬਾਰਡਰਾਂ ਦੇ ਉੱਤੇ ਤਣਾਅ ਹੀ ਪੈਦਾ ਹੋਇਆ ਵਾ, ਜੰਗ ਲੱਗੀ ਨਹੀਂ। ਹਾਂਜੀ। ਉਸ ਦੇ ਬਾਵਜੂਦ ਵੀ ਉਹ ਜੰਗ ਲੱਗਣ ਤੋਂ ਪਹਿਲਾਂ ਹੀ ਜਿਹੜੇ ਆ ਮੁਨਾਫਾਖੋਰਾਂ ਵੱਲੋਂ ਜਿਹੜੇ ਰੇਟ ਨੇ ਉਹ ਵਧਾ ਦਿੱਤੇ ਗਏ ਨੇ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇ ਕੇ ਤੇ ਜਿਹੜੀ ਆਪਣੀਆਂ ਰੇਟ ਲਿਸਟਾਂ ਜਾਰੀ ਕਰਨੀਆਂ ਚਾਹੀਦੀਆਂ, ਜਿਸ ਤਰ੍ਹਾਂ ਕਰੋਨਾ ਕਾਲ ਵੇਲੇ ਇਹ ਰੇਟਾਂ ਜਿਹੜੀਆਂ ਸੀਗੀਆਂ ਜਾਰੀ ਕੀਤੀਆਂ ਗਈਆਂ ਸੀਗੀਆਂ, ਰੋਜ਼ਾਨਾ ਰੇਟ ਜਿਹੜਾ ਸੀਗਾ ਉਹ ਸਰਕਾਰ ਵੱਲੋਂ ਤੈਅ ਕੀਤਾ ਜਾਂਦਾ ਸੀਗਾ ਤੇ ਉਸ ਰੇਟ ਦੇ ਉੱਤੇ ਜਿਹੜੀ ਆ ਉਹ ਆਮ ਲੋਕਾਂ ਨੂੰ ਜਿਹੜੀ ਆ ਉਹ ਵਸਤੂਆਂ ਮੁਹੱਈਆ ਜਿਹੜੀ ਕਰਾਈਆਂ ਜਾਂਦੀਆਂ ਸੀਗੀਆਂ।
ਸਹੂਲਤ ਜ਼ਰੂਰ ਜੀ, ਇਹ ਤੁਹਾਡੇ ਚੈਨਲ ਰਾਹੀਂ ਵੀ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ, ਬਾਕੀ ਸੀਐਮ ਸਾਹਿਬ ਨਾਲ ਵੀ ਆਪਾਂ ਉੱਤੇ ਤੱਕ ਵੀ ਆਪਣੀ ਗੱਲ ਜਿਹੜੇ ਆ ਆਪਣੇ ਐਮਐਲਏ ਰਾਹੀਂ ਸਹੀ, ਹੋਰ ਆਪਣੇ ਮੰਤਰੀਆਂ ਰਾਹੀਂ ਜਿਹੜੀ ਇਹ ਗੱਲ ਆਪਾਂ ਉੱਤੇ ਤੱਕ ਪਹੁੰਚਾਉਂਦੇ ਹਾਂ। ਤੁਹਾਡਾ ਸੁਝਾਅ ਵਧੀਆ ਲੱਗਾ ਵੀ ਹਾਂ, ਜੋ ਵੀ ਰੇਟ ਨੇ, ਇਹ ਰੇਟਾਂ ਨੂੰ ਕੋਈ ਇਹਨਾਂ ਦੀ ਲਿਮਟ ਬੰਨ੍ਹਣੀ ਚਾਹੀਦੀ ਆ ਤੇ ਗੁਰੂ ਸਾਹਿਬ ਮਿਹਰ ਕਰਨ, ਆਪਾਂ ਇਹ ਗੱਲ ਜਿਹੜੀ ਉੱਤੇ ਤੱਕ ਪਹੁੰਚਾ ਕੇ, ਵੈਸੇ ਤੇ ਸੀਐਮ ਸਾਹਿਬ ਦਾ ਹਰ ਵੇਲੇ ਹਰ ਇੱਕ ਚੀਜ਼ ਵੱਲ ਧਿਆਨ ਹੁੰਦਾ, ਚਲੋ ਕਿਸੇ ਵੇਲੇ ਕੋਈ ਇੱਕ ਦੋ ਦਿਨ ਤਾਂਹ ਠਾਂਹ ਹੋ ਜਾਣ, ਪਰ ਫਿਰ ਵੀ ਇਹ ਜਿਹੜੇ ਵੀ ਕੋਈ ਰੇਟ ਨੇ ਜਾਂ ਜਿਹੜੀ ਵੀ ਕੋਈ ਗੱਲਬਾਤ ਆ, ਇਹਨਾਂ ਨੂੰ ਕੰਟਰੋਲ ਵਿੱਚ ਰੱਖਿਆ ਜਾਏਗਾ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ ਵੀ ਇਹੋ ਜਿਹੀ ਕੋਈ ਗੱਲਬਾਤ ਜਿਹੜੀ ਆ, ਇਹਨੂੰ ਉਸ ਬੰਨੇ ਨਹੀਂ ਆਉਣ ਦਿੱਤਾ ਜਾਏਗਾ।
ਰਾਜੂ ਜੀ, ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ ਇਸ ਜੰਗ ਦੇ ਹਾਲਾਤ ਜੇਹੜੇ ਬਣੇ ਨੇ, ਤਣਾਅ ਬਣਿਆ ਵਾ, ਉਸ ਵੇਲੇ ਕਿਉਂਕਿ ਜਿਸ ਤਰ੍ਹਾਂ ਰਾਤ ਸਮੇਂ ਬਲੈਕ ਆਊਟ ਕੀਤੀ ਜਾਂਦੀ ਹੈ, ਪਰ ਕੁਝ ਲੋਕਾਂ ਵੱਲੋਂ ਜਿਹੜਾ ਵਾ ਉਹ ਲਾਈਟਾਂ ਬੰਦ ਨਹੀਂ ਕੀਤੀਆਂ ਜਾਂਦੀਆਂ। ਅਕਸਰ ਰਾਤ ਵੇਖਣ ਦੇ ਵਿੱਚ ਆਉਂਦਾ ਹੈ ਕਿ ਕੱਲ੍ਹ ਰਾਤ ਸਾਡੀ ਟੀਮ ਨੇ ਇੱਕ ਦੌਰਾ ਕੀਤਾ ਪੂਰੇ ਅੰਮ੍ਰਿਤਸਰ ਸ਼ਹਿਰ ਦਾ, ਤੇ ਉਸ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਲਾਈਟਾਂ ਜਗ ਰਹੀਆਂ ਸੀਗੀਆਂ। ਅਜਿਹੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹ ਤੁਹਾਡੇ ਚੈਨਲ ਰਾਹੀਂ ਫੇਰ ਅਸੀਂ ਇਹੋ ਲੋਕਾਂ ਨੂੰ ਤੇ ਅਪੀਲ ਕਰਾਂਗੇ ਵੀ ਜੋ ਪ੍ਰਸ਼ਾਸਨ ਵੱਲੋਂ, ਜੋ ਸਰਕਾਰ ਵੱਲੋਂ ਸਾਨੂੰ ਹਦਾਇਤਾਂ ਆਉਂਦੀਆਂ ਨੇ, ਅਸੀਂ ਉਹਨਾਂ ਸਾਰੀਆਂ ਹਦਾਇਤਾਂ ਦਾ ਪੂਰਨ ਤੌਰ ਤੇ ਪਾਲਣ ਕਰੀਏ, ਕਿਉਂਕਿ ਸਾਡੀ ਇੱਕ ਗਲਤੀ ਸਾਨੂੰ ਕਿਤੇ ਦੀ ਕਿਤੇ ਲੈ ਕੇ ਜਾ ਸਕਦੀ ਆ। ਇਸ ਕਰਕੇ ਜੇ ਸਰਕਾਰ ਵੱਲੋਂ ਕੋਈ ਵੀ ਕੋਈ ਆਰਡਰ ਆਉਂਦੇ ਨੇ, ਕੋਈ ਬਲੈਕ ਆਊਟ ਦੇ, ਸਾਨੂੰ ਲਾਈਟਾਂ ਬੰਦ ਕਰਕੇ ਸਾਨੂੰ ਉਸ ਬੰਨੇ ਧਿਆਨ ਦੇਣਾ ਚਾਹੀਦਾ। ਸਾਨੂੰ ਸਰਕਾਰ ਦਾ ਜਿਹੜਾ ਵਾ ਉਹ ਆਪਣਾ ਇਸ ਪੱਖੋਂ ਵੀ। ਦੂਸਰੇ ਬੰਨੇ ਮੈਂ ਇਹ ਵੀ ਅਪੀਲ ਕਰਦਾ ਸੰਗਤ ਨੂੰ, ਸਾਰੇ ਇਲਾਕੇ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਵੀ ਆਪਣਾ ਹੌਸਲਾ ਬਣਾਈ ਰੱਖੋ, ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਰੱਖੋ। ਸਾਡੀਆਂ ਸਰਕਾਰਾਂ, ਸਾਡੇ ਮੰਤਰੀ ਸਭ, ਸਾਡਾ ਪ੍ਰਸ਼ਾਸਨ ਹਰ ਇੱਕ ਚੀਜ਼ ਵਾਸਤੇ ਉਹ ਆਪਣੇ ਆਪ ਵਿੱਚ ਕੈਪੇਬਲ ਹੈ ਕਿ ਤੁਹਾਨੂੰ ਕਿਸੇ ਕਿਸੇ ਕਿਸਮ ਦੀ ਕੋਈ ਤੰਗੀ ਨਹੀਂ ਆਉਣ ਦਿੱਤੀ ਜਾਏਗੀ। ਜੀ। ਜੀ।
ਤੇ ਆਮ ਜਨਤਾ ਜਿਹੜੀ ਹੈ, ਇਸ ਵੇਲੇ ਬਹੁਤ ਘਬਰਾਈ ਹੋਈ ਹੈ, ਕਿਉਂਕਿ ਨਿਹੱਥੇ ਲੋਕਾਂ ਦੇ ਉੱਤੇ ਜਾਂ ਪਿੰਡਾਂ ਦੇ ਵਿੱਚ ਜਿਹੜੀਆਂ ਵਾ ਪਾਕਿਸਤਾਨ ਵੱਲੋਂ ਡਰੋਨ ਰਾਹੀਂ ਹਮਲੇ ਕੀਤੇ ਜਾ ਰਹੇ ਨੇ, ਮਿਜ਼ਾਈਲਾਂ ਰਾਹੀਂ ਹਮਲੇ ਕੀਤੇ ਜਾ ਰਹੇ ਨੇ, ਤੇ ਜਨਤਾ ਪੂਰੇ ਸਹਿਮ ਦੇ ਵਿੱਚ ਹੈ। ਤੇ ਪਾਕਿਸਤਾਨ ਦੀਆਂ ਇਹਨਾਂ ਕੋਝੀਆਂ ਹਰਕਤਾਂ ਦਾ ਜਿਹੜਾ ਹੈ ਉਹ ਜਵਾਬ ਭਾਰਤੀ ਫੌਜ ਜਿਹੜੀ ਆ ਉਹ ਲਗਾਤਾਰ ਦੇ ਰਹੀ ਆ ਉਹਦੇ ਠਿਕਾਣਿਆਂ ਤੇ। ਜਿਵੇਂ ਉਹਨੇ ਇਹ ਜਿਸ ਤਰ੍ਹਾਂ ਡਰੋਨ ਦੀ ਗੱਲ ਕੀਤੀ ਮੈਂ ਜਾਂ ਮਿਜ਼ਾਈਲਾਂ ਦੀ ਗੱਲ ਕੀਤੀ ਆ, ਉਹਨਾਂ ਨੂੰ ਵੀ ਭਾਰਤੀ ਫੌਜ ਵੱਲੋਂ ਨਸ਼ਟ ਕੀਤਾ ਜਾ ਰਿਹਾ ਹੈ। ਕੀ ਹੌਸਲਾ ਦੇਣਾ ਚਾਹੋਗੇ ਤੁਸੀਂ ਆਪਣੇ ਲੋਕਾਂ ਨੂੰ ਵੀ ਭਾਰਤੀ ਫੌਜ ਜਿਹੜੀ ਹੈ ਉਹ ਆਪਣੀ ਕਾਰਵਾਈ ਨੂੰ ਅੰਜਾਮ ਦੇ ਰਹੀ ਹੈ?
ਦੇਖੋ, ਮੈਂ ਤੇ ਫਿਰ ਪੂਰੇ ਪੰਜਾਬ ਵਾਸੀਆਂ ਨੂੰ, ਪੂਰੀ ਪਬਲਿਕ ਨੂੰ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾ ਰਹੀ ਹੈ ਇੰਡੀਆ ਦੇ ਵਿੱਚ, ਇਹੋ ਬੇਨਤੀ ਕਰਨੀ ਚਾਹੁੰਦਾ ਵੀ ਜੋ ਜਤਿੰਦਰ ਜੀ ਤੁਸੀਂ ਦੱਸ ਰਹੇ ਹੋ ਵੀ ਪਾਕਿਸਤਾਨ ਉੱਧਰਲੇ ਬੰਨਿਓਂ ਡਰੋਨਾਂ ਰਾਹੀਂ ਜਾਂ ਜਿਸ ਤਰ੍ਹਾਂ ਵੀ ਹਮਲੇ ਕਰ ਰਿਹਾ, ਇਹੋ ਬੇਨਤੀ ਆ ਕਿ ਆਪਣੀ ਸੁਰੱਖਿਆ ਦਾ ਪੂਰਾ ਧਿਆਨ ਰੱਖਣ, ਆਪਣੇ ਬਹੁਤਾ ਬਾਹਰ ਫਿਰਨ, ਗਲੀਆਂ ਮੁਹੱਲਿਆਂ ਦੇ ਵਿੱਚ ਜ਼ਿਆਦਾ ਨਾ ਜਾਣ ਆਉਣ, ਕੋਸ਼ਿਸ਼ ਕਰਨ ਵੀ ਆਪਣੇ ਜਿੱਥੇ ਵੀ ਸੇਫਟੀ ਹੈਗੀ ਆ, ਉਸ ਹਿਸਾਬ ਦੇ ਨਾਲ ਆਪਣੇ ਘਰਾਂ ਦੇ ਅੰਦਰ ਰਹਿਣ।
ਬਾਕੀ جیہڑی آ ਸਾਡੀ ਆਪਣੀ ਆਰਮੀ, ਸਾਡੀਆਂ جیہڑی ਆ ਸਾਰੀ ਫੌਜ ਆ, ਉਹ ਤੁਹਾਡੇ ਵਾਸਤੇ ਬਾਰਡਰਾਂ ਦੇ ਉੱਤੇ ਖੜ੍ਹੇ ਨੇ। ਹਰ ਇੱਕ ਆਰਮੀ ਦਾ, ਨੇਵੀ ਦਾ, ਜਲ ਸੈਨਾ ਦਾ ਹਰ ਇੱਕ ਮੈਂਬਰ ਤੁਹਾਡੀ ਸੇਫਟੀ ਵਾਸਤੇ ਉੱਥੇ ਖੜ੍ਹਾ ਵਾ। ਪਰ ਆਪਣੇ ਘਰਾਂ ਦੇ ਵਿੱਚ ਸਾਨੂੰ ਆਪਣਾ ਧਿਆਨ ਥੋੜ੍ਹੇ ਦਿਨ, ਕਿਉਂਕਿ ਪਾਕਿਸਤਾਨ ਨੂੰ ਅਸੀਂ ਸਿੱਧੀ ਤੇ ਹੁਣ ਇਹ ਕਹਿ ਨਹੀਂ ਸਕਦੇ ਵੀ ਤੂੰ ਨਾ ਭੇਜ ਜਾਂ ਨਾ ਗੋਲਾਬਾਰੀ ਕਰ, ਪਰ ਅਸੀਂ ਇਹ ਆਪਣੀ ਪਬਲਿਕ ਨੂੰ ਜ਼ਰੂਰ ਸੰਦੇਸ਼ ਦੇ ਸਕਦੇ ਹਾਂ ਵੀ ਆਪਣੀ ਸੇਫਟੀ ਦਾ ਥੋੜ੍ਹਾ ਧਿਆਨ ਰੱਖੋ, ਆਪਣੇ ਘਰਾਂ 'ਚ ਰਹੋ, ਬਹੁਤ ਜ਼ਰੂਰੀ ਕੋਈ ਕੰਮ ਹੋਵੇ ਤੇ ਬਾਹਰ ਨਿਕਲੋ। ਆਪਣੀ ਸੇਫਟੀ ਆਪ ਥੋੜ੍ਹਾ ਧਿਆਨ ਰੱਖੀਏ। ਬਾਕੀ ਇਹਦੇ ਨਾਲ ਨਾਲ ਮੈਂ ਗੱਲ ਕਰਦਾ ਹੋਇਆ, ਇੱਕ ਸਾਡੀ ਆਰਮੀ ਆ, ਜਿਹੜਾ ਵੀ ਆ, ਸਾਡੀ ਜਿੰਨੀ ਵੀ ਫੌਜ ਆ, ਉਹ ਬੜੇ ਸੋਹਣੇ ਤਰੀਕੇ ਨਾਲ, ਉਹਨਾਂ ਕੋਲ ਇਹੋ ਜਿਹੇ ਆਧੁਨਿਕ ਹਥਿਆਰ ਨੇ, ਜਿਨ੍ਹਾਂ ਨੂੰ ਤੁਸੀਂ ਵੇਖ ਵੀ ਰਹੇ ਹੋ ਆਮ ਯੂਟਿਊਬ ਤੇ ਵੀ, ਹੋਰ ਚੈਨਲਾਂ ਤੇ ਵੀ ਤੁਸੀਂ ਕਈ ਵਾਰੀ ਵੇਖਿਆ ਵਾ ਵੀ ਉਹ ਜਦੋਂ ਵੀ ਉੱਧਰੋਂ ਕੋਈ ਹਮਲਾ ਹੁੰਦਾ ਤੇ ਉਹ ਉਹਨਾਂ ਦੀਆਂ ਮਿਜ਼ਾਈਲਾਂ ਜਿਹੜੀਆਂ ਨੇ, ਉਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਰਹੇ ਨੇ। ਤੇ ਦੂਸਰੀ ਬੇਨਤੀ ਇਹੋ ਹੀ ਹੈ ਵੀ ਸਾਨੂੰ ਆਪਣੀ ਆਰਮੀ, ਸਾਨੂੰ ਆਪਣੀਆਂ ਫੌਜਾਂ ਤੇ ਬਹੁਤ ਮਾਣ ਆ। ਬੜੇ ਸੋਹਣੇ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਜਵਾਨ, ਸਾਡੇ ਵੀਰ, ਸਾਡੇ ਭਰਾ, ਉਹ ਅੱਗੇ ਲੱਗ ਕੇ ਸਾਡੀ ਹਿਫਾਜ਼ਤ ਕਰ ਰਹੇ ਨੇ। ਤੇ ਤਕਰੀਬਨ ਤਕਰੀਬਨ ਮੇਰਾ ਖਿਆਲ ਆ ਵੀ ਸ਼ਾਇਦ ਹੀ ਆ ਕੋਈ ਇਹੋ ਜਿਹੀ ਕੋਈ ਹਰਕਤ ਹੋਈ ਹੋਵੇ, ਨਹੀਂ ਤੇ ਜ਼ਿਆਦਾਤਰ ਜਿਹੜੀਆਂ ਵਾ ਉਹਨਾਂ ਨੇ ਹਵਾ ਦੇ ਵਿੱਚ ਹੀ ਜਿੰਨੀਆਂ ਵੀ ਪਾਕਿਸਤਾਨ ਵੱਲੋਂ ਕੋਈ ਮਿਜ਼ਾਈਲਾਂ ਆਈਆਂ, ਕੋਈ ਵੀ ਡਰੋਨ ਭੇਜੇ ਗਏ ਆ ਜਿਹੜੇ, ਉਹਨਾਂ ਨੇ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤੇ ਆ। ਇਸ ਕਰਕੇ ਸਾਰਿਆਂ ਨੂੰ ਫੇਰ ਮੈਂ ਇਹੋ ਬੇਨਤੀ ਕਰਦਾ ਵੀ ਆਪਣੀ ਥੋੜ੍ਹੀ ਬਹੁਤੀ ਸੇਫਟੀ ਦਾ ਥੋੜ੍ਹਾ ਆਪ ਵੀ ਧਿਆਨ ਰੱਖੋ, ਪਰ ਜਿਹੜਾ ਸਾਨੂੰ ਆਪਣੇ ਫੌਜੀਆਂ ਤੇ, ਸਾਨੂੰ ਆਪਣੀ ਸਰਕਾਰ ਤੇ ਮਾਣ ਆ, ਉਹ ਦਿਲੋਂ ਮਾਣ ਆ।
ਜੀ, ਇਹ ਸਨ ਭੁਪਿੰਦਰ ਸਿੰਘ ਰਾਜੂ ਜੀ, ਜਿਨ੍ਹਾਂ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਜੋ ਵੀ ਪਾਕਿਸਤਾਨ ਵੱਲੋਂ ਕੋਝੀਆਂ ਹਰਕਤਾਂ ਜਿਹੜੀਆਂ ਨੇ ਉਹ ਚੱਲੀਆਂ ਜਾ ਰਹੀਆਂ ਨੇ ਤੇ ਭਾਰਤ ਦੇ ਫੌਜੀ ਜਵਾਨ ਨੇ ਜੋ ਉਹਨਾਂ ਕੋਲ ਆਧੁਨਿਕ ਤਕਨੀਕਾਂ ਦੇ ਜਿਹੜੇ ਯੰਤਰ ਨੇ, ਉਹਨਾਂ ਦੇ ਨਾਲ ਜਿਹੜੀਆਂ ਪਾਕ ਦੇ ਮਨਸੂਬੇ ਨੇ ਉਹਨਾਂ ਨੂੰ ਹਵਾ ਦੇ ਵਿੱਚ ਹੀ ਫੇਲ ਕੀਤਾ ਜਾ ਰਿਹਾ ਹੈ। ਬੇਸ਼ੱਕ ਉਹਦੇ ਵੱਲੋਂ ਗੋਲੀਬਾਰੀ ਕੀਤੀ ਜਾਵੇ ਹੋਵੇ, ਡਰੋਨ ਰਾਹੀਂ ਹਮਲਾ ਕੀਤਾ ਜਾ ਰਿਹਾ ਹੋਵੇ ਜਾਂ ਮਿਜ਼ਾਈਲ ਰਾਹੀਂ ਹਮਲਾ ਕੀਤਾ ਜਾ ਰਿਹਾ ਹੋਵੇ, ਉਸ ਨੂੰ ਹਵਾ ਦੇ ਵਿੱਚ ਹੀ ਭਾਰਤੀ ਫੌਜ ਵੱਲੋਂ ਨਸ਼ਟ ਕਰ ਦਿੱਤਾ ਜਾ ਰਿਹਾ ਹੈ। ਨਾਲ ਹੀ ਉਹਨਾਂ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਜਿਹੜੀ ਇਸ ਵੇਲੇ ਬਾਰਡਰ ਦੇ ਉੱਤੇ ਤਣਾਅ ਬਣਿਆ ਹੋਇਆ, ਉਸ ਕਾਰਨ ਜਿਹੜੇ ਨੇ ਵਪਾਰ ਪੂਰੀ ਤਰ੍ਹਾਂ ਬੰਦ ਹੋ ਚੁੱਕੇ ਨੇ ਤੇ ਆਮ ਲੋਕ ਜਿਹੜੇ ਨੇ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਰਹਿੰਦੇ ਨੇ, ਉਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਜਿਹੜਾ ਮੁਨਾਫਾਖੋਰਾਂ ਵੱਲੋਂ ਲਗਾਤਾਰ ਵਸਤੂਆਂ ਦੇ ਰੇਟ ਵਧਾਏ ਜਾ ਰਹੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ।